ਜਾਨ ਨੂੰ ਖਤਰਾ ਹੈ, ਮੈਂ ਮੁੱਖ ਮੰਤਰੀ ਸਾਹਿਬ ਤੋਂ ਸੁਰੱਖਿਆ ਮੰਗਣੀ ਹੈ।
ਕਿਹਦੀ ਜਾਨ ਨੂੰ ਖਤਰੇ?
ਨਵਜੋਤ ਸਿੱਧੂ, ਨਵਜੋਤ।
ਫਿਰ ਪਹਿਲਾਂ ਸੋਚ ਕੇ ਬੋਲਣਾ ਸੀ। ਇਹ ਚੰਗਾ ਕੰਮ ਲੱਭਿਆ, ਲੋਕਾਂ ਨੂੰ ਗਾਲਾਂ ਕੱਢ ਕੇ ਮੇਰੇ ਕੋਲ ਆ ਜਾਇਆ ਕਰੋ, ਮੈਨੂੰ ਹੁਣ ਮਾਰਨਗੇ ਜੀ, ਇਹ ਮੈਨੂੰ ਹੁਣ ਕੁੱਟਣਗੇ ਜੀ। ਵੀ ਪਹਿਲਾਂ ਆਪਦੇ ਹਿਸਾਬ ਨਾਲ ਬੋਲੋ। ਪਾਰਟੀ ਜਿਹੜੇ ਜਿਹੜੀਆਂ ਹੁਣ ਟਾਈਮ ਲੈਂਦੇ ਫਿਰਦੇ ਹੋ ਪ੍ਰਿਯੰਕਾ ਤੋਂ ਤੇ ਰਾਹੁਲ ਗਾਂਧੀ ਤੋਂ, ਪਹਿਲਾਂ ਲੈ ਲੈਂਦੇ। ਤਰੀਕਾ ਹੁੰਦਾ ਕੋਈ ਦੱਸਣ ਦਾ, ਕੋਈ ਪਾਰਟੀ ਪਲੇਟਫਾਰਮ ਤੇ ਦੱਸੋ ਗੱਲ। ਉਦੋਂ ਤਾਂ ਪੱਤਰਕਾਰਾਂ ਦੇ ਸਵਾਲ ਮੁੱਕ ਜਾਂਦੇ ਸੀ, ਬੋਲੀ ਜਾਂਦੇ ਬੋਲੀ ਜਾਂਦੇ, ਸਾਰਾ ਕੁਝ ਕਰਤਾ, ਫਲਾਨਾ ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਫਲਾਨਾ ਵੀ ਗਲਤ, ਬਾਕੀ ਸਾਰੇ ਗਲਤ ਨੇ ਤੇ ਇਹੀ ਠੀਕ ਨੇ। ਉਹ ਆਪਸ ਚ ਰੌਲਾ ਪੈ ਗਿਆ ਫਿਰ ਉਹਨਾਂ ਦਾ।
ਸੀਐਮ ਸਾਹਿਬ, ਤੁਸੀਂ ਚੰਨੀ ਦੇ ਐਲੀਗੇਸ਼ਨਾਂ ਦਾ ਜਵਾਬ ਦਿੱਤਾ ਜੀ। ਸੀਐਮ ਸਾਹਿਬ, ਤੁਸੀਂ ਚੰਨੀ ਦੇ ਐਲੀਗੇਸ਼ਨਾਂ ਦਾ ਜਵਾਬ ਉਹ ਬੋਲਣ ਨਹੀਂ ਨਾ ਦੇ ਰਹੇ।
ਇੱਕ ਮਿੰਟ ਬਹਿ ਕੇ ਜੀ। ਨਹੀਂ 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 ਨਹੀਂ, ਇੱਕ ਮਿੰਟ ਬਹਿ ਕੇ ਉਹ ਪਿੱਛੇ ਅਸੀਂ ਪਿੱਛੇ ਕੈਮਰੇ ਤਾਂ ਲਾਏ ਸੀ ਕਿ ਤਾਂ ਕਿ ਤੁਸੀਂ ਬਹਿ ਕੇ ਸਵਾਲ ਕਰ ਸਕੋ।
ਸੀਐਮ ਦੇ ਐਲੀਗੇਸ਼ਨਾਂ ਦਾ ਤੁਸੀਂ ਜਵਾਬ ਦਿੱਤਾ ਹੈ ਕਿ ਜਿਹਨੇ ਜਿਹੜੇ ਬੈਲਟ ਪੇਪਰ ਛਪਾਏ ਆ।
ਸੀਐਮ ਨਹੀਂ, ਸਾਬਕਾ।
ਸਾਬਕਾ ਚੰਨੀ ਜੀ, ਉਹਨਾਂ ਨੇ ਜਵਾਬ ਦਿੱਤਾ।
ਹਾਂ। ਹਾਂ।
ਇੱਕ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਪੰਜਾਬ ਭਵਨ ਦੇ ਵਿੱਚ ਵੀ ਜਦੋਂ ਇਹ ਮੁੱਖ ਮੰਤਰੀ ਸੀਗਾ, ਇੱਕ ਪਲੇਅਰ ਵੀ ਪੇਸ਼ ਕੀਤਾ ਸੀਗਾ, ਉਹ ਤੋਂ ਪੈਸੇ ਲਿੱਤੇ ਸੀਗੇ, ਉਹਦੀ ਜਾਂਚ ਕਰਾਉਣ ਦੀ ਗੱਲ ਕਹੀ ਸੀਗੀ। ਉਹ ਜਾਂਚ ਕਿੱਥੇ ਖੜੀ ਆ? ਉਹ ਸੱਚੀ ਪਾਈ ਗਈ? ਉਹਦੇ ਉੱਪਰ ਕੀ ਕਾਰਵਾਈ ਕੀਤੀ ਉਹਦਾ?
ਦੱਸ ਦਾਂਗੇ ਜੀ, ਉਹਦਾ ਵੀ ਸਾਰਾ ਕੁਝ ਆਊਗਾ ਜੀ। ਜਿੰਨੀਆਂ ਵੀ ਜਾਂਚਾਂ ਚੱਲੀਆਂ ਨੇ, ਇਹ ਨਹੀਂ ਹੈਗਾ ਕੋਈ ਅਨਅਟੈਂਡਡ ਜਾਂ ਇਹੋ ਜਿਹੀ ਰਹਿ ਜੂਗੀ ਜਿਹੜੀ ਸਿਰੇ ਨਾ ਲੱਗੀ ਹੋਵੇ। ਕਈਆਂ ਦੇ ਵਿੱਚ ਅੱਗੇ ਵਾਲੀ ਪਾਰਟੀ ਜਿਹੜੀ ਆ ਉਹ ਡਰ ਜਾਂਦੀ ਹੈ ਜਾਂ ਕੋਈ ਸਬੂਤ ਦੇਣ ਤੋਂ ਉਹ ਜਿਹੜਾ ਕਤਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਦਬਾਅ ਪਾ ਲਿਆ ਜਾਂਦਾ ਹੋਣਾ, ਵਟਐਵਰ। ਤੇ ਪਰ ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਸਾਨੂੰ 2 ਕਿਹਾ ਸੀ ਤੇ 2 ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਜਦੋਂ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਮੇਰੇ ਨਾਲ ਪ੍ਰਾਪਰਟੀ ਬਦਲਾ ਲੇ। ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ, ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ, ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ 9-9 ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। 9 ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਹੀ ਮਸੀਹੇ ਨੇ ਇਹ ਸਾਰੇ ਹੀ। ਹੁਣ ਦੇਖੋ ਕਾਂਗਰਸ ਦੀ ਹਾਲਤ ਦੇਖੋ, ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ 500 ਕਰੋੜ ਵਾਲੀ ਚੀਜ਼ 350 ਕਰੋੜ ਚ ਲਈ, ਮੇਰਾ 150 ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ 350 ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਿਆ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, 500 ਤੇ ਜਾ ਵੜੀ, 350 150 ਵੱਧ ਗਈ। ਦੁਖੀ ਨੇ ਵੜਿੰਗ, ਸਿਕੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ 500 ਤੇ ਗੱਲ ਅੜ ਗਈ। ਤਾਂ ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ।